ਲਫ਼ਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਹੜ੍ਹ ਪ੍ਰਭਾਵਿਤ ਖੇਤਰ ਜੱਗੋਚੱਕ ਟਾਂਡਾ ਵਿਖੇ ਖੜੇ ਹਾਂ। ਗੁਰਦਾਸਪੁਰ ਜ਼ਿਲ੍ਹੇ ਦਾ ਇਹ ਪਿੰਡ ਹੈ, ਜਿੱਥੇ ਸਾਡੇ ਪਿੱਛੇ ਦੇਖ ਸਕਦੇ ਹੋ ਸੱਠ ਫੁੱਟ ਡੂੰਘਾ ਜਿਹੜਾ ਪਾੜ ਪਿਆ ਆ। ਪਿਛਲੇ ਚਾਰ ਪੰਜ ਦਿਨਾਂ ਤੋਂ ਮਜ਼ਦੂਰ ਵਰਕਰ ਕੰਮ ਕਰ ਰਹੇ ਨੇ। ਆਓ ਆਪਾਂ ਹੁਣ ਪਿੰਡ ਵਾਲਿਆਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲਫ਼ਜ਼ ਚੈਨਲ ਵਾਲਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਹੜ੍ਹ ਪੀੜਤ ਜਿਹੜੇ ਇਲਾਕੇ ਹਨ ਉਹਨਾਂ ਵਿੱਚ ਪਹੁੰਚ ਕੇ ਉੱਥੋਂ ਦੀਆਂ ਜਿਹੜੀਆਂ ਖਬਰਾਂ ਸੁੱਤੀ ਹੋਈ ਸਰਕਾਰ ਤੱਕ, ਉਹਨਾਂ ਦੇ ਕੰਨਾਂ ਤੱਕ ਪਹੁੰਚਾ ਰਹੇ ਹਨ, ਕਿਉਂਕਿ ਸਰਕਾਰਾਂ ਨੇ ਅੱਜ ਤੱਕ ਇਸ ਇਲਾਕੇ ਦਾ ਕੁਛ ਸਵਾਰਿਆ ਨਹੀਂ ਹੈ, ਵਿਗਾੜਿਆ ਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ, ਇਹ ਪਿੰਡ ਜੱਗੋ ਚੱਕ ਟਾਂਡਾ ਤੇ ਨਵਾਂ ਟਾਂਡਾ ਦੇ ਵਿਚਕਾਰ ਅਸੀਂ ਖੜੇ ਹਾਂ, ਜਿੱਥੋਂ ਕਿ ਚਾਰ ਦਰਿਆਵਾਂ ਦਾ ਪਾਣੀ, ਇਹ ਸਾਹਮਣੇ ਦੇਖੋ ਕੈਮਰਾ ਮਾਰ ਕੇ, ਇਹ ਚਾਰ ਦਰਿਆਵਾਂ ਦਾ ਪਾਣੀ ਇੱਥੇ ਇੱਥੇ ਇਕੱਠਾ ਹੁੰਦਾ। ਇਹ ਇਨਕਲੇਵ ਵੀਹ ਕਿਲੋਮੀਟਰ ਪਿੱਛੇ ਤੱਕ ਪੰਦਰਾਂ ਤੋਂ ਵੀਹ ਫੁੱਟ ਪਾਣੀ ਇਸ ਇਨਕਲੇਵ ਦੇ ਵਿੱਚ ਖੜਾ ਹੋ ਜਾਂਦਾ ਹੈ। ਉਹ ਖੜਾ ਹੋਣ ਦਾ ਕਾਰਨ ਇਹ ਹੈ ਕਿ ਸਾਡੇ ਸਾਹਮਣੇ ਪਾਕਿਸਤਾਨ ਦੀ ਤਰਫ ਇੱਕ ਕੰਕਰੀਟ ਦੀ ਦੀਵਾਰ ਅੱਠ ਸੌ ਤੋਂ ਸੱਤ ਸੌ ਅੱਠ ਸੌ ਮੀਟਰ ਜਿਹੜੀ ਹੈ ਉਹ ਬੰਨ੍ਹ ਦਿੱਤੀ ਹੈ, ਜਿਹੜਾ ਕਿ ਉਹਦੇ ਨਾਲ ਪਾਣੀ ਇਹ ਚਾਰਾਂ ਦਰਿਆਵਾਂ ਦਾ ਪਾਣੀ ਟਕਰਾ ਕੇ, ਨਾਲ ਹੀ ਡੈਮ ਦਾ ਪਾਣੀ ਟਕਰਾ ਕੇ ਤੇ ਇਸ ਇਨਕਲੇਵ ਦੇ ਵਿੱਚ ਵੀਹ ਕਿਲੋਮੀਟਰ ਜਿਹੜਾ ਪਿੱਛੇ ਪਿੰਡਾਂ ਨੂੰ ਡੋਬਦਾ ਹੋਇਆ, ਪਿੰਡਾਂ ਦਾ ਫਸਲਾਂ ਤੇ ਨਸਲਾਂ ਦਾ ਨੁਕਸਾਨ ਕਰਦਾ ਹੋਇਆ ਇੱਥੇ ਇਕੱਠਾ ਹੋ ਜਾਂਦਾ ਹੈ। ਫਿਰ ਇਹ ਪਾਣੀ ਆਪਣਾ ਰਸਤਾ ਲੱਭਦਾ ਕਿਤੇ ਨਿਕਲਣ ਵਾਸਤੇ। ਉਹ ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਇਹ ਜਿਹੜਾ ਪਹਾੜ ਪਿਆ ਹੈ, ਇਹ ਜਿਹੜਾ ਸਾਹਮਣੇ ਤੁਹਾਨੂੰ ਦਿਸ ਰਿਹਾ ਹੈ ਕਿ ਇਸ ਘੱਟ ਤੋਂ ਘੱਟ ਵੀ ਸੱਤਰ ਤੋਂ ਅੱਸੀ ਫੁੱਟ ਡੂੰਘਾ ਜਿਹੜਾ ਇਹ ਪਾੜ ਪਿਆ ਹੈ, ਇੱਕ ਸੌ ਮੀਟਰ ਦੀ ਤਕਰੀਬਨ ਵਿੱਚ। ਇਹ ਥੱਲੇ ਪਤਾ ਨਹੀਂ ਲੱਗਣ ਦਿਆ ਵੀ ਕਿੰਨਾ ਕੁ ਡੂੰਘਾ, ਕਿਉਂਕਿ ਇਹ ਪੰਜ ਦਿਨ ਤੋਂ ਇੱਥੇ ਲੇਬਰ ਲੱਗੀ ਹੈ, ਇਹਦੇ ਵਿੱਚ ਕਰੇਟ ਪਾਉਂਦੇ ਆ, ਕਰੇਟ ਸੁੱਟਦੇ ਆ ਤੇ ਪਤਾ ਨਹੀਂ ਲੱਗਦਾ ਕਿੱਥੇ ਜਾ ਰਿਹਾ ਹੈ। ਇਹਦਾ ਕੋਈ ਤਲੇ ਦਾ ਨਹੀਂ ਪਤਾ ਲੱਗਦਾ। ਇਹਦੇ ਸਾਹਮਣੇ ਤੁਸੀਂ ਨਜ਼ਰ ਮਾਰ ਕੇ ਦੇਖੋ ਟੈਂਕੀ ਦੀ ਤਰਫ, ਉੱਥੇ ਮੜੀਆਂ ਬਣੀਆਂ, ਉਹ ਮੜੀਆਂ ਜਿਹੜੀਆਂ ਰੁੜ ਗਈਆਂ ਤੇ ਉਹ ਮੜੀਆਂ ਨੇ ਬਚਾਇਆ ਇਸ ਪਿੰਡ ਨੂੰ। ਨੇ ਜੇ ਉਹ ਮੜੀਆਂ ਨਾ ਹੁੰਦੀਆਂ ਤੇ ਉਹ ਧੁੱਸੀ ਨੂੰ ਜਿੱਦਾਂ ਖਾਰ ਲੱਗੀ, ਖਾਰ ਲੱਗਦੀ ਲੱਗਦੀ ਪੂਰੇ ਪਿੰਡ ਨੂੰ ਵਿੱਚ ਸੁੱਟ ਲੈਣਾ ਸੀ। ਇਸੇ ਤਰ੍ਹਾਂ ਉਹ ਘਰ ਇੱਕ ਕਿਨਾਰੇ ਉੱਤੇ ਘਰ ਹੀ, ਉਹ ਇਸ ਮੜੀਆਂ ਕਰਕੇ ਉਹ ਥੋੜਾ ਉਹ ਵੀ ਜਿਹੜਾ ਬਚਾਅ ਹੋ ਗਿਆ ਤੇ ਉਹ ਘਰ ਜਿਹੜਾ ਬਿਲਕੁਲ ਪਾਣੀ ਦੇ ਵਿੱਚ ਉਹ ਰੁੜ ਗਿਆ। ਉਹਦੇ ਥੱਲਿਓਂ ਹੀ ਉਹਨੂੰ ਕੱਢ ਕੇ ਲੈ ਗਿਆ ਉਸ ਮਕਾਨ ਨੂੰ। ਉਹਦਾ ਕੋਈ ਸਮਾਨ, ਕੋਈ ਉਹਦੇ ਵਿੱਚੋਂ ਜੀ ਜੰਤ ਜਿਹੜੇ ਸੀ ਉਹਨਾਂ ਦੇ, ਉਹਨਾਂ ਨਾਲ ਭੱਜ ਕੇ ਜਾਨ ਆਪਣੀ ਬਚਾਈ।
ਬਾਬੂ ਜੀ, ਜਦੋਂ ਸਿੱਧੇ ਜੋ- ਜਦੋਂ ਮਤਲਬ ਹੜ੍ਹ ਆਉਂਦੇ ਨਾ, ਸਤਾਈ ਤਰੀਕ ਨੂੰ ਆ ਟੁੱਟਾ ਕਿ ਜਾਂ ਚੌਵੀ ਪੱਚੀ ਤਰੀਕ ਨੂੰ
ਇਹ ਟੁੱਟਾ ਛੱਬੀ ਤਰੀਕ ਨੂੰ, ਛੱਬੀ ਤਰੀਕ ਸਵੇਰੇ ਇਹ ਸੱਤ ਵਜੇ ਟੁੱਟ ਗਿਆ, ਕਿਉਂਕਿ ਪਹਿਲਾਂ ਦੋ ਦਿਨ ਸਾਡੇ ਪਿੰਡਾਂ ਨੇ, ਨਵੇਂ ਟਾਂਡੇ ਦੇ ਲੋਕਾਂ ਨੇ ਤੇ ਪਿੰਡ ਜੱਗੋ ਚੱਕ ਦੇ ਟਾਂਡੇ ਦੇ ਲੋਕਾਂ ਨੇ, ਜੋ ਗੁਰਦੁਆਰਾ ਸਾਹਮਣੇ ਪਿੱਛੇ ਕੈਮਰਾ ਮਾਰ ਕੇ ਦੇਖੋ, ਗੁਰਦੁਆਰੇ ਦੇ ਪਰਲੇ ਪਾਸੇ ਇੱਕ ਪਾੜ ਜਿਹੜਾ ਸੀ ਉਹ ਪੈ ਗਿਆ।
ਬੰਨ ਹੈ ਭਲਾ?
ਉੱਥੋਂ ਉੱਥੋਂ ਸਾਰੀ ਰਾਤ ਪੂਰਾ ਦਿਨ ਅਸੀਂ ਪੰਜੀ ਤਰੀਕ ਨੂੰ ਪੂਰਾ ਦਿਨ ਤੇ ਪੰਜੀ ਤਰੀਕ ਦੀ ਰਾਤ ਨੂੰ ਅਸੀਂ ਉੱਥੇ ਇੱਟਾਂ ਚਿਣ ਕੇ ਉਹਦੇ ਮਗਰ ਸੈਂਡ ਬੈਗ, ਮਿੱਟੀ ਦੇ ਬੋਰੇ ਭਰ ਭਰ ਕੇ ਤੇ ਮਿੱਟੀ ਉੱਪਰ ਲਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਅਸੀਂ ਦਿਨ ਚੜ੍ਹੇ ਤੱਕ ਬਚਾਇਆ। ਜਦੋਂ ਸਾਡੀ ਉੱਥੇ ਕੋਈ ਪੇਸ਼ਵਾਹ ਨਹੀਂ ਚੱਲੀ ਤੇ ਉੱਥੋਂ ਵੀ ਜਿਹੜਾ ਪਾਣੀ ਟੁੱਟਣਾ ਸ਼ੁਰੂ ਹੋ ਗਿਆ। ਇੰਨੇ ਕਰਦਿਆਂ ਨੂੰ ਇਹ ਨਵੇਂ ਟਾਂਡੇ ਦੀ ਤਰਫ ਇੱਥੋਂ ਪਾੜ ਪੈ ਗਿਆ, ਜਿਹੜਾ ਕਿ ਪਾਣੀ ਦਾ ਪ੍ਰੈਸ਼ਰ ਇੱਥੇ ਆ ਗਿਆ ਪੂਰਾ ਤੇ ਪਾਣੀ ਘਟਣਾ ਸ਼ੁਰੂ ਹੋ ਗਿਆ।
ਸਰਕਾਰ ਨੇ ਹੁਣ ਤੱਕ ਕੋਈ ਮਦਦ ਕੀਤੀ ਤੁਹਾਡੀ?
ਸਰਕਾਰ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਇੱਥੇ ਸਰਕਾਰ ਨੇ ਸਾਨੂੰ ਇਹ ਨਹੀਂ ਪੁੱਛਿਆ ਆਣ ਕੇ ਵੀ ਤੁਹਾਡਾ ਕਿੰਨਾ ਨੁਕਸਾਨ ਹੋਇਆ ਹੈ, ਤੁਸੀਂ ਕਿੱਦਾਂ ਬਚੇ ਹੋ। ਇਹ ਸਾਡਾ ਸਰਕਾਰ ਦੇ ਉੱਤੇ ਬਹੁਤ ਵੱਡਾ ਰੋਸ ਹੈ, ਕਿਉਂਕਿ ਜਿਨ੍ਹਾਂ ਨੇ ਇੰਨੀ ਵੱਡੀ ਸਾਡੇ ਵਾਸਤੇ ਤੇ ਤਿੰਨ ਦਿਨ ਪਾਣੀ ਇਕੱਠਾ ਹੁੰਦਾ ਰਿਹਾ, ਕਿਸੇ ਨੇ ਨਹੀਂ ਪੁੱਛਿਆ ਵੀ ਇਹ ਪਾਣੀ ਇਕੱਠਾ ਕਿਉਂ ਹੋ ਰਿਹਾ। ਇਹ ਸਰਕਾਰ, ਸੈਂਟਰ ਸਰਕਾਰ, ਮੋਦੀ ਸਰਕਾਰ ਔਰ ਪੰਜਾਬ ਸਰਕਾਰ ਦੀ Bhagwant Maan ਦੀ ਸਰਕਾਰ ਸੁੱਤੀ ਪਈ ਹੈ। ਉਹਨਾਂ ਨੂੰ ਜਨਤਾ ਨਾਲ ਕੋਈ ਫਿਕਰ ਨਹੀਂ ਹੈ। ਉਹਨਾਂ ਨੂੰ ਪਾਕਿਸਤਾਨ ਨੂੰ ਬਚਾਉਣ ਵਾਸਤੇ, ਬੀਐਸਐਫ ਨੂੰ ਬਚਾਉਣ ਵਾਸਤੇ ਇਹ ਉਪਰਾਲੇ ਕਰਨ ਦੇ ਹਨ। ਜੇ ਜਨਤਾ ਨਾ ਰਹੀ ਤੇ ਇੱਥੇ ਅਸੀਂ ਬੀਐਸਐਫ ਨੂੰ ਕੀ ਕਰਨਾ? ਜਾਂ ਤੇ ਸਾਨੂੰ ਇੱਥੋਂ ਬੀਐਸਐਫ ਦੇ ਹੈਂਡਓਵਰ ਕਰ ਦੇਣ ਪੂਰਾ ਇਲਾਕਾ ਤੇ ਸਾਨੂੰ ਕਿਤੇ ਹੋਰ ਥਾਂ ਤੇ ਸ਼ਿਫਟ ਕਰ ਦੇਣ, ਕਿਉਂਕਿ ਅਸੀਂ ਬਹੁਤ ਦੁਖੀ ਹਾਂ। ਜੇ ਪਿੰਡ ਦੇ ਸਾਹਮਣੇ ਪਾੜ ਇਹ ਪੈ ਜਾਂਦਾ ਤੇ ਪਿੰਡ ਦਾ ਕੋਈ ਬੱਚਾ, ਕੋਈ ਘਰ ਨਹੀਂ ਸੀ ਬਚਣਾ, ਕੋਈ ਰਸਤਾ ਨਹੀਂ ਸੀ ਬਚਣ ਦਾ। ਇਸ ਕਰਕੇ ਅਸੀਂ ਇਹ ਸੁੱਤੀ ਹੋਈ ਸਰਕਾਰਾਂ ਨੂੰ, ਸੈਂਟਰ ਸਰਕਾਰ, ਮੋਦੀ ਸਰਕਾਰ ਤੇ ਪੰਜਾਬ ਦੀ Bhagwant Maan ਦੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਆਣ ਕੇ ਇੱਥੇ ਮੌਕਾ ਦੇਖਣ। ਇਹ ਸਾਡੀ ਸਮੱਸਿਆ ਹਰ ਸਾਲ ਦੇ ਸਾਲ ਸਮੱਸਿਆ ਸਾਨੂੰ ਪੈਂਦੀ ਹੈ ਜਿਹੜੀ, ਇਹਨੂੰ ਦੂਰ ਕੀਤਾ ਜਾਵੇ, ਨਹੀਂ ਤਾਂ ਅਸੀਂ ਲਗਾਤਾਰ ਸੰਘਰਸ਼ ਇਹੋ ਜਿਹਾ ਕਰਾਂਗੇ, ਅਸੀਂ ਮਰਨ ਮਿਟਣ ਵਾਸਤੇ ਤਿਆਰ ਹੋ ਜਾਵਾਂਗੇ। ਜਦੋਂ ਤੱਕ ਸਰਕਾਰ ਇਹਨੂੰ ਨਹੀਂ ਇਹਦਾ ਹੱਲ ਕਰਦੀ, ਇੱਥੇ ਪੈਪਾਂ ਨਹੀਂ ਪਾਉਂਦੀ ਜਾਂ ਇੱਥੇ ਪੁਲ ਨਹੀਂ ਬਣਦੀ, ਜਿੰਨੇ ਵੀ ਪਾਣੀ ਦੇ ਨਿਕਾਸ ਹਨ, ਕਿਉਂਕਿ ਪਾਣੀ ਦਰਿਆਵਾਂ ਦਾ ਪਾਣੀ ਰੋਕਿਆ ਨਹੀਂ ਜਾ ਸਕਦਾ। ਜੇ ਰੋਕਣਾ ਵਾ ਤਾਂ ਉਹਦਾ ਨਿਕਾਸ ਹੋਣਾ ਚਾਹੀਦਾ ਹੈ। ਇਸ ਕਰਕੇ ਨਿਕਾਸ ਦਾ ਇਹਨਾਂ ਨੇ ਸੋਚਿਆ ਨਹੀਂ ਹੈ।
ਨਹੀਂ, ਜਿਹੜਾ ਤੁਹਾਡਾ ਇੱਥੇ ਬੰਨ ਵੱਜਿਆ ਸੀਗਾ ਪਹਿਲਾਂ, ਉਹਦਾ ਕੋਈ ਥੱਲੇ ਨਿਕਾਸ ਨਹੀਂ ਹੈਗਾ?
ਕੋਈ ਨਿਕਾਸ ਨਹੀਂ ਹੈ ਬੰਨ ਦੇ ਵਿੱਚ। ਇਹ ਬੰਨ ਕੈਰੋਂ ਦੇ ਟਾਈਮ ਦਾ ਬੰਨਿਆ ਹੋਇਆ ਬੰਨ ਹੈ। ਉਹਦੇ ਬਾਅਦ ਚ ਸਰਕਾਰਾਂ ਸੁੱਤੀਆਂ, ਕਿਸੇ ਨੇ ਇੱਥੇ ਆਣ ਕੇ ਮੁੱਠ ਮਿੱਟੀ ਦੀ ਨਹੀਂ ਪਾਈ। ਉਹ ਉਸੇ ਵਿੱਚ ਹੀ ਇਹ ਜਿਹੜਾ ਸੰਨ ਪਚਵੰਜਾ ਦੇ ਵਿੱਚ ਬਣਿਆ ਸਪਰ, ਇਹ ਧੁੱਸੀ ਬਣੀ ਹੈ। ਇਹ ਇਹੋ ਧੁੱਸੀ ਜਿਹੜੀ ਹੈ ਡੈਮ ਦਾ ਪਾਣੀ ਵੀ ਡੱਕ ਰਹੀ ਹੈ, ਦਰਿਆਵਾਂ ਦਾ ਪਾਣੀ ਵੀ ਡੱਕ ਰਹੀ ਹੈ, ਜੋ ਕਿ ਇਹਦੇ ਵਿੱਚ ਇੰਨੀ ਕਿਸਮਤਾ ਨਹੀਂ ਹੈ, ਇੰਨੀ ਇਹਦੇ ਵਿੱਚ ਕਿਸਮਤਾਂ ਨਹੀਂ ਹੈ ਪਾਣੀ ਡੱਕਣ ਦੀ। ਤੇ ਇਸ ਕਰਕੇ ਇਹ ਪਾਣੀ ਦਾ ਨਿਕਾਸ ਦਾ ਜਿਹੜਾ ਸਰਕਾਰਾਂ ਦੇ ਅੱਗੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਬਚਾਅ ਹੋ ਸਕੇ, ਕਿਉਂਕਿ ਸਪਰ ਤੇ ਬੰਨ੍ਹ ਤੇ ਸਪਰ ਬੰਨ੍ਹਣ ਦੇ ਨਾਲ ਸਾਰੇ ਪਿੰਡਾਂ ਦੇ ਲੋਕ ਦੁਖੀ ਹੈ। ਪਾਣੀ ਟੁੱਟਦਾ ਇੱਕਦਮ ਤੇ ਸਾਰੇ ਨਸਲਾਂ ਤੇ ਫਸਲਾਂ ਦਾ ਨੁਕਸਾਨ ਜਿਹੜਾ ਇਹ ਪਾਣੀ ਕਰਦਾ ਵਾ। ਬੇਨਤੀ ਹੈ ਸਰਕਾਰ ਨੂੰ ਕਿ ਇਹਦਾ ਕੋਈ ਨਿਕਾਸ ਦਾ ਬੰਦੋਬਸਤ ਕੀਤਾ ਜਾਵੇ। ਇਹ ਪਾਣੀ ਜਿਹੜੇ ਰੁਕਣੇ ਨਹੀਂ ਹੈ, ਇਹ ਚੱਲਣੇ ਆ ਪਾਣੀ। ਇਹ ਇਹਨਾਂ ਨੇ ਆਪਣਾ ਰਸਤਾ ਬਣਾਉਣਾ, ਆਪੇ ਬਣਾਉਣਾ, ਸਰਕਾਰ ਨਾ ਬਣਾਏਗੀ, ਪਾਣੀ ਖੁਦ ਬਣਾ ਲੇਗਾ ਰਸਤਾ।
ਠੀਕ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ। ਹੈ ਅੱਜ ਆਪਾਂ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਮਿਲ ਰਹੇ ਹਾਂ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਕਲਾਨੌਰ ਖੇਤਰ ਦੇ ਵਿੱਚ। ਭਾਈ ਸਾਹਿਬ, ਕੀ ਨਾਮ ਆਪਣਾ
ਗੁਰਦੀਪ ਸਿੰਘ ਰਾਇਆ ਜੀ।
ਤੇ ਕਿੰਨਾ ਤੁਹਾਡੀ ਕਿੰਨੀ ਫਸਲ ਜਿਹੜੀ ਬਰਬਾਦ ਹੋ ਗਈ ਹੈ?
ਮੇਰੇ ਕੋਲ ਸਤਾਰਾਂ ਕਿੱਲੇ ਪੈਲੀ ਜਿਹੜੀ ਉਹ ਠੇਕੇ ਤੇ ਆ, ਨੌ ਕਿੱਲੇ ਮੇਰੀ ਮਾਲਕੀ ਆ ਤੇ ਛੱਬੀ ਕਿੱਲੇ, ਤੇ ਇੱਕ ਤੀਲਾ ਵੀ ਨਹੀਂ ਰਿਹਾ ਵਿੱਚ, ਸਾਰੀ ਗਲ ਗਈ ਆ।
ਯਾਨੀ ਕਿ ਛੱਬੀ ਕਿੱਲੇ ਹੋ ਗਏ। ਹੂੰ ਹੂੰ ਹੂੰ।
ਮੈਂ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ ਤੇ ਕਿਸਾਨ ਜਿਹੜੀ ਜ- ਬਾਕੀ ਜਥੇਬੰਦੀਆਂ ਨੇ, ਇੱਕ ਭਾਵੇਂ ਇੱਕ ਭਾਰਤੀ ਕਿਸਾਨ ਯੂਨੀਅਨ ਹੈ, ਉਹਨਾਂ ਨੂੰ ਵੀ ਬੇਨਤੀ ਕਰਨਾ ਕਿ ਸਾਡੀ ਸਾਰ ਲਈ ਜਾਵੇ, ਸਾਨੂੰ ਬੀਜ ਖਾਦ ਵਗੈਰਾ ਸਾਰਾ ਕੁਝ ਦਿੱਤਾ ਜਾਵੇ, ਨਹੀਂ ਤੇ ਸਾਡਾ ਅਗਾਂਹ ਵੀ ਮਤਲਬ ਬੇੜਾ ਗਰਕ ਹੋ ਜਾਣਾ।
ਨਹੀਂ, ਜਦੋਂ ਕਿਸਾਨ ਧਰਨਾ ਦਿੱਲੀ ਲੱਗਾ ਤੁਸੀਂ ਗਏ ਸੀਗੇ ਉੱਥੇ?
ਹਾਂਜੀ, ਕਿਸਾਨ ਧਰਨਾ ਦਿੱਲੀ ਦੀ ਦਿੱਲੀ ਗਏ ਆ।
ਤੁਸੀਂ ਜਦੋਂ ਕਿਸਾਨ ਧਰਨਾ ਲੱਗਾ ਗਏ, ਦਿੱਲੀ ਗਏ?
ਹੂੰ।
ਹਾਂ, ਤੋ ਇਹ ਕਿਸਾਨ ਜਥੇਬੰਦੀ ਨੂੰ ਇਹਨਾਂ ਵੱਲੋਂ ਬੇਨਤੀ ਕਿ ਅਸੀਂ ਤੁਹਾਡੇ ਕਹਿਣ ਕਰਕੇ ਦਿੱਲੀ ਪਹੁੰਚ ਗਏ, ਪਰ ਇੱਥੇ ਅੱਜ ਕੋਈ ਨਹੀਂ ਸਾਰ ਲੈਣ ਆਇਆ। ਤੇ ਜਿਵੇਂ ਆਪਾਂ ਜਿਹੜਾ ਸਾਡਾ ਚੈਨਲ ਹੈ ਨਾ, ਲਫ਼ਜ਼ ਸਾਡਾ ਚੈਨਲ ਆ, ਆਪਾਂ ਅਲੱਗ-ਅਲੱਗ ਇਲਾਕਿਆਂ 'ਚ ਜਾ ਰਹੇ ਹਾਂ ਤੇ ਅਸੀਂ ਦੇਖਿਆ ਕਿ ਬਹੁਤ ਸਾਰੇ ਕਿਸਾਨ ਭਰਾਵਾਂ ਨੇ, ਜਿਹੜੇ ਛੋਟੇ ਕਿਸਾਨ ਭਰਾ ਸੀ, ਉਹਨਾਂ ਨੂੰ ਠੇਕਾ ਮਾਫ ਕਰਤਾ ਆ।
ਹਾਂਜੀ ਜੀ। ਹਾਂ,
ਤੁਹਾਡੀ ਵੀ ਸਤਾਰਾਂ ਕਿੱਲੇ ਠੇਕੇ ਤੇ ਤੁਸੀਂ ਕਿਸੇ ਇਨਸਾਨ ਕਿਸੇ ਬੰਦੇ ਕੋਲ ਠੇਕੇ ਤੇ ਲਈ ਜਾਂ ਪੰਚਾਇਤ ਕੋਲੋਂ?
ਨਹੀਂ, ਪੰਚਾਇਤ ਕੋਲ ਸਤਾਰਾਂ ਕਿੱਲੇ ਥਾਂ ਤੇ ਨੌ ਕਿੱਲੇ ਮੇਰੀ ਮਾਲਕੀ ਆ।
ਤੇ ਤੁਸੀਂ ਕਦੀ ਪੰਚਾਇਤ ਨੂੰ ਬੇਨਤੀ ਨਹੀਂ ਕੀਤੀ, ਰਿਕੁਐਸਟ ਨਹੀਂ ਕੀਤੀ ਕਿ ਜੇ ਆਮ ਬੰਦਾ ਠੇਕਾ ਮਾਫ ਕਰ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ?
ਅਸੀਂ ਤੇ ਅਸੀਂ ਅਸੀਂ ਤੇ ਵੀਡੀਓ ਨੂੰ ਮਿਲੇ ਆ, ਮਤਲਬ ਡੀਸੀ ਨੂੰ ਵੀ ਕੱਲ੍ਹ ਪਰਸੋਂ ਮੰਗਲਵਾਰ ਮਿਲਣ ਵਾਸਤੇ ਜਾਣਾ, ਇਸੇ ਵਾਸਤੇ ਕਿ ਸਾਡਾ ਜਿਹੜੀ ਇਹ ਠੇਕੇ ਵਾਲੇ ਪੈ- ਪੈਸੇ ਨੇ ਅਗਲੇ ਸਾਲ ਵਿੱਚ ਕੀਤੇ ਜਾਣ। ਸਾਡਾ ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਹੋ ਗਿਆ, ਅਸੀਂ ਕੀ ਕਰਾਂਗੇ?
ਅੱਛਾ, ਤੁਸੀਂ ਮਤਲਬ ਇਹ ਨਹੀਂ ਕਹਿੰਦੇ ਕਿ ਮਾਫ ਕਰ ਦਿਓ, ਤੁਸੀਂ ਇਹ ਕਹਿੰਦੇ ਅਗਲੀ ਵਾਰ ਕਨਵਰਟ ਕਰ ਦਿਓ, ਛੇ ਮਹੀਨੇ ਗੈਪ ਪਾ ਦਿਓ।
ਕਨਵਰਟ ਕਰ ਦਿਓ, ਅਗਲੀ ਸਾਲ ਸਾਨੂੰ ਇਹੋ ਪੈਲੀ ਉ- ਉਸੇ ਠੇਕੇ ਤੇ ਦਿੱਤੀ ਜਾਵੇ ਬਸ।
ਹੂੰ ਤੂੰ ਕਿੰਨਾ ਵੱਡਾ ਦਿਲ ਹੈ ਕਿਸਾਨ ਦਾ, ਉਹ ਇਹ ਨਹੀਂ ਕਹਿੰਦੇ ਕਿ ਮਾਫ ਕਰ ਦਿਓ, ਇਹ ਕਹਿ ਰਹੇ ਮਾਫ ਨਾ ਕਰੋ, ਛੇ ਮਹੀਨੇ ਅੱਗੇ ਪਾ ਦਿਓ, ਵੀ ਘੱਟੋ ਘੱਟ ਸਾਨੂੰ ਰਿਲੈਕਸੇਸ਼ਨ ਦੇ ਦਿਓ ਥੋੜੀ ਬਹੁਤ, ਤਾਂ ਕਿ ਆਪਾਂ ਅੱਗੋਂ ਦੇ ਸਕੀਏ ਕਣਕ ਵੇਲੇ।
ਹਾਂ, ਬਸ ਬਸ ਬਸ। ਹਾਂ,
ਹੂੰ ਤੇ ਜਿਵੇਂ ਇੰਨਾ ਵੱਡਾ ਨੁਕਸਾਨ ਹੋ ਗਿਆ ਤੁਹਾਡੀ ਫਸਲਾਂ ਦਾ, ਤੇ ਜੱਟਾਂ ਨੇ ਸੋਚਿਆ ਹੁੰਦਾ, ਕਿਸਾਨਾਂ ਨੇ ਸੋਚਿਆ ਹੁੰਦਾ ਕਿ ਆਪਾਂ ਅੱਗੋਂ ਪਲਾਨ ਕੀਤਾ ਹੁੰਦਾ ਪਹਿਲਾਂ ਹੀ ਵੀ ਆਪਾਂ ਇਹ ਕੰਮ ਕਰਾਂਗੇ, ਇਹ ਕਾਰੋਬਾਰ ਕਰਾਂਗੇ ਇਹਨਾਂ ਪੈਸਿਆਂ ਦੇ ਨਾਲ।
ਵੇਖੋ ਜੀ, ਸਾਰਾ ਪਲਾਨ ਹੀ ਸਾਡਾ ਫੇਲ ਹੋ ਗਿਆ, ਸਾਡੇ ਪੱਲੇ ਹੀ ਕੱਖ ਨਹੀਂ ਰਿਹਾ ਤੇ ਪਲਾਨ ਕਾਹਦਾ ਰਹਿ ਗਿਆ? ਹਾਂ, ਕੋਈ ਕੋਈ ਕਿਸੇ ਨੇ ਕੋਈ ਵਿਆਹ ਕਰਨੇ, ਕੋਈ ਸ਼ਾਦੀ ਕਰਨੀ ਹੈ, ਕੋਈ ਹੋਰ ਬੱਚੇ ਪੜ੍ਹਾਉਣੇ ਨੇ, ਇਹ ਕਿੱਥੋਂ ਖਰਚਾ ਕਰਾਂਗੇ?
ਹੂੰ
ਸਾਡੀ ਤਾਂ ਹਾਲਾਤ ਮਤਲਬ ਜੇ ਇੰਨੀ ਪਤਲੀ ਹੋ ਗਈ ਆ ਕਿ ਸਾਡੇ ਕੋਲ ਰੋਟੀ ਖਾਣੀ ਔਖੀ ਹੋ ਗਈ ਆ ਇਸ ਵੇਲੇ।
ਸਾਡੇ ਤੇ ਲਿਮਟਾਂ ਦੇ ਪੈਸੇ, ਆੜ੍ਹਤੀਆਂ ਦੇ ਪੈਸੇ, ਸਾਰੇ ਖਰਚੇ ਵੀ ਚੜੇ, ਹੁਣ ਸਿਰ ਆ ਸਾਡਾ ਝੋਨਾ ਗਿਆ।
ਹਾਂ, ਜੋ
ਜੋ ਕਿ ਹੁਣ ਅਸੀਂ ਥੋੜ੍ਹੀ ਥੋੜ੍ਹੀ ਮਾਲ ਜ਼ਮੀਨਾਂ ਦੇ ਮਾਲਕ ਆ, ਇੰਨੇ ਪੈਸੇ ਤੁਹਾਡੇ ਕੋਲ ਹੈ ਨਹੀਂ ਜਿਹੜੇ ਅਸੀਂ ਲੱਖਾਂ ਨਾਲ ਘਰੋਂ ਕੱਢ ਲੈਣੇ।
ਕਦੀ ਕਿਸੇ ਕਿਸੇ ਵੀਰ ਕੋ ਫੜ ਲਓ, ਕਿਸੇ ਕੋ ਵੈਜੀ ਫੜ ਲਓ, ਲਿਮਟ ਤੋਂ ਚੁੱਕ ਲਓ। ਸਰਕਲ ਸਾਰਾ ਹੁਣ ਕੀ ਕਹਿ ਸਕਦੇ ਆ।
ਕੋਈ ਜਥੇਬੰਦੀ ਸਾਡੇ ਕੋਲ ਨਹੀਂ ਆਈ, ਕੋਈ ਹੋਰ ਹੋਰ ਵੀ ਕੋਈ ਬੰਦਾ ਨਹੀਂ ਸਾਡੇ ਕੋਲ ਆਇਆ ਸਾਰੀ ਖਬਰ ਲੈਣ ਵਾਸਤੇ।
ਹੂੰ
ਕਈ ਮਤਲਬ
ਨਹੀਂ, ਹੁਣ ਨਾ ਬਹੁਤ ਸਾਰੀਆਂ ਜਥੇਬੰਦੀਆਂ ਐਸਜੀਪੀਸੀ ਸੇਵਾ ਕਰ ਰਹੀ ਹੈ, ਗਲੋਬਲ ਸਿੱਖ ਸੇਵਾ ਕਰ ਰਹੀ ਹੈ, ਖਾਲਸਾ ਏਡ ਵੀ ਕਰ ਰਹੀ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਸਾਡੇ ਮਾਧਿਅਮ ਰਾਹੀਂ ਉਹਨਾਂ ਨੂੰ?
ਤੁਹਾਡੇ ਮਾਧਿਅਮ ਰਾਹੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਗਰੀਬਾਂ ਦੀ ਆਣ ਕੇ ਕੋਈ ਸਾਰ ਲਵੋ, ਸਾਨੂੰ ਕੋਈ ਖਰਚਾ ਦਿਓ, ਸਾਨੂੰ ਭਾਵੇਂ ਨਾ ਖਰਚਾ, ਚਲੋ ਪੈਸੇ ਤੇ ਨਹੀਂ ਮੰਗਦੇ, ਸਾਨੂੰ ਤੁਸੀਂ ਖਾ- ਖਾਦ ਤੇ ਬੀਜ ਦੇ ਦਿਓ, ਹਾਂ, ਤਾਂ ਕਿ ਡੀਜ਼ਲ ਦੇ ਦਿਓ ਤਾਂ ਕਿ ਅਸੀਂ
ਡੀਜ਼ਲ
ਮਤਲਬ ਤੁਹਾਡਾ ਕਹਿਣਾ ਕਿ ਜਿਹੜੀ ਕਣਕ ਬੀਜਣੀ ਹੈ ਨਾ, ਉਹਦੇ ਵਾਸਤੇ ਸਾਨੂੰ ਡੀਜ਼ਲ ਦੇ ਦਿਓ, ਸਾਨੂੰ ਖਾਦ ਦੇ ਦਿਓ, ਸਾਨੂੰ ਬੀਜ ਦੇ ਦਿਓ ਸਭ ਤੋਂ ਪਹਿਲਾਂ।
ਅਗਲੀ ਫਸਲ।
ਠੀਕ ਹੈ। ਸੋ
ਬੇਨਤੀ ਹੈ ਬੇਨਤੀ ਹੈ ਵੀਰ ਜੀ ਕਿ ਜਦੋਂ ਜਿਹੜੇ ਹੁੰਦੇ ਆ ਨਾ ਵੀਰ ਭਰਾ ਆ, ਤੁਸੀਂ ਅੱਜ ਆਏ ਹੋ ਇੱਧਰ ਨੂੰ ਜਾਂ ਇੱਕ ਵੀਰ ਅੱਗੇ ਇੱਕ ਦਿਨ ਆਏ ਪੱਤਰਕਾਰ, ਉਹ ਮੇਨ ਰੋਡ ਤੋਂ ਸਿੱਧੇ ਲੰਘ ਜਾਂਦੇ ਨੇ। ਸਾਡਾ ਥੋੜ੍ਹਾ ਜਿਹਾ ਨਾ ਭਾਈ ਰੋਡ ਤੋਂ ਪੈ ਜਾਂਦਾ ਥੱਲੇ, ਸਾਡੇ ਆ ਮਗਰਲੇ ਪਾਸੇ ਸੱਕੀ ਨਾਲਾ ਵਾ, ਸਾਨੂੰ ਤਾਂ ਐ ਸਾਲੀ ਸੱਕੀ ਲੈਂਦੀ ਹੈ ਵੀਰ।
ਆ ਵੇਖੋ, ਇੱਧਰ ਵੇਖੋ, ਸੱਕੀ ਨਾਲੇ ਦੀ ਕੋਈ ਸਫਾਈ ਨਹੀਂ ਕੀਤੀ ਅਜੇ ਤੱਕ।
ਆ ਕਿਰਨ ਜੇ।
ਅਸੀਂ ਸਰਕਾਰਾਂ ਨੂੰ ਵਧਾਈ ਦਵਾ- ਦਵਾਈ ਦਿੰਦੇ ਹਾਂ, ਇਹਦੀ
ਇਹਦੀ ਕਦੀ ਸਾਡੀ ਸੰਭਾਲ ਦੀ ਸਫਾਈ ਹੋਈ ਨਹੀਂ।
ਅੱਛਾ,
ਸਫਾਈ ਕੀਤੀ ਹੈ, ਦੁਆਲੇ ਬੰਨੇ ਬੰਦੇ ਹੁਣ ਤੇ ਪਾਣੀ ਵਿੱਚ ਵਿੱਚ ਨੀਵਾਂ ਥੱਲੇ ਪਾਣੀ ਚੱਲਦੇ
ਨਹੀਂ ਤੁਹਾਨੂੰ ਕਿੰਨੇ ਸਾਲ ਹੋ ਗਏ ਨਾਲਾ ਵਹਿੰਦੇ ਆ?
ਇਹ ਲਗਭਗ ਜੂਨ ਤੋਂ ਹੀ ਅ, ਮਤਲਬ ਹੋਸ਼ ਫੜੀ ਆ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਹੀ ਵੇਖਿਆ ਕਿ ਇਦਾਂ ਹੀ ਰਿਹਾ ਨਾਲਾ ਤੇ ਇਦਾਂ ਹੀ ਫਸਲ ਸਾਡੀ ਬਰਬਾਦ ਹਰ ਵਾਰੀ ਹੁੰਦੀ ਆ।
ਜਨਮ ਨਹੀਂ ਕਿ ਤੁਸੀਂ ਹੁਣ ਤੱਕ ਦੇਖਿਆ ਕਿੰਨ ਤੁਹਾਨੂੰ ਤੀਹ ਚਾਲੀ ਸਾਲ ਤੁਹਾਡੀ ਉਮਰ ਹੋ ਗਈ ਹੋਣੀ ਹੈ, ਚਾਲੀ ਸਾਲ, ਤੇ ਚਾਲੀ ਸਾਲ 'ਚ ਕਿੰਨੀ ਵਾਰ ਦੇਖਿਆ ਇਹਦੀ ਸਫਾਈ ਹੋਈ ਹੈ?
ਹਾਂਜੀ ਹਾਂਜੀ। ਇਹਦੀ ਸਫਾਈ ਹੋਈ ਨਹੀਂ, ਸਾਡੇ ਵੇਖਣ ਚ ਹੋਈ ਨਹੀਂ।
ਕੋਈ ਨਹੀਂ। ਇੱਕ ਸੌ ਇੱਧਰ ਮੇਰੇ ਵੱਲ ਕਰ।
ਇਹਦੇ ਸਰਕਾਰ ਵੱਲੋਂ ਪੈਸੇ ਵੀ ਪੈ ਕੇ ਸਫਾਈ ਦੇ ਪਤਾ ਨਹੀਂ ਕਿੱਥੇ ਹਵਾ 'ਚ ਚੱਲ ਜਾਂਦੇ ਨੇ। ਇਹਦੇ ਵੱਲ ਕਿਸੇ ਸਰਕਾਰ, ਨਾ ਸੈਂਟਰ ਨੇ ਨਾ ਪੰਜਾਬ ਨੇ, ਕਿਸੇ ਨੇ ਇਹਦੇ ਵੱਲ ਅ, ਤਵੱਜੋ ਨਹੀਂ ਦਿੱਤੀ।
ਕਾਗਜ਼ਾਂ।
ਆਹੀ ਮਾਰੇ।
ਬਾਦਲ ਸਰਕਾਰ ਜਦੋਂ ਪਹਿਲੀ ਮਤਲਬ ਦੂਜੀ ਤੀਜੇ ਗਰੁੱਪ ਦੀ ਗ- ਬਣੀ ਆ ਨਾ, ਇਹ ਮਤਲਬ ਨੱਬੇ ਤੋਂ ਬਾਅਦ ਹੈ, ਤੇ ਸੈਂਟਰ ਨੇ ਇੱਕ ਸੌ ਅਠਾਰਾਂ ਕਰੋੜ ਰੁਪਈਆ ਦਿੱਤਾ ਇਹਦੀ ਸਫਾਈ ਵਾਸਤੇ ਤੇ ਜਿਹੜੇ ਡਿੰਗੀਆਂ ਨੇ ਉਹ ਸਿੱਧੀ ਕਰਨ ਵਾਸਤੇ। ਉਹ ਰੁਪਈਆ ਪਤਾ ਨਹੀਂ ਕਿੱਥੇ ਗਿਆ। ਬਾਦਲ ਆਪਣੇ ਇਲਾਕੇ 'ਚ ਹੀ ਜਿੱਥੇ ਸੇਮ ਪੈ ਗਈ ਉੱਥੇ ਉਹਨੇ ਨਾਲੇ ਕੱਢ ਲਏ, ਸਾਡੀ ਕਿਸੇ ਨੇ ਸਾਰ ਹੀ ਨਹੀਂ ਲਈ।
ਸੋ ਇਹ ਸੀਗੇ ਸਾਰੇ ਪੀੜਤ ਕਿਸਾਨ ਜਿਨ੍ਹਾਂ ਨੇ ਦੱਸਿਆ ਕਿ ਕਦੀ ਇਸ ਨਾਲੇ ਦੀ ਸਫਾਈ ਨਹੀਂ ਹੋਈ। ਲਫ਼ਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।